ਆਹ ਡੱਬਾ ਲਾ।
ਇਹ ਜੀ ਤਿੰਨ ਵਾਰੀ ਵਾਸ਼ ਕਰ ਲੈਣੇ ਆ ਚਾਵਲ ਜਿਹੜੇ ਹੈਗੇ ਆ। ਆਪਾਂ ਤਿੰਨ ਵਾਰੀ ਵਾਸ਼ ਕਰ ਲਏ, ਇੱਕ ਗਲਾਸ ਲਿਆ ਆ ਜੀ। ਤੇ ਇਹਨਾਂ ਨੂੰ ਵਾਸ਼ ਕਰਕੇ ਤੇ ਆਪਾਂ ਇਹਨਾਂ ਨੂੰ ਬਣਾਉਣ ਲੱਗੇ ਆ। ਆਹ ਲਓ ਜੀ, ਵਾਸ਼ ਹੋ ਚੁੱਕੇ ਆ। ਲਓ ਜੀ, ਵਾਸ਼ ਹੋ ਚੁੱਕੇ ਆ। ਹੁਣ ਆਪਾਂ ਜਿਹੜਾ ਇਹ ਗਲਾਸ ਆ, ਇਹਨੂੰ ਵਾਸ਼ ਕਰ ਲੈਂਦੇ ਚੰਗੀ ਤਰ੍ਹਾਂ। ਲਓ ਜੀ, ਲਿਆਓ ਜੀ, ਕਿੱਥੇ ਬਣਾਉਣੇ ਆ?
ਕੁੱਕਰ 'ਚ ਬਣਾ ਲਓ।
ਕੁੱਕਰ 'ਚ?
ਦੋ ਸਪੂਨ ਲੱਗਣੀ ਆ।
ਪਤੀਲੀ 'ਚ ਬਣਾ ਲੈਣਾ।
ਲੈ, ਉਹ ਤੇ ਟਾਈਮ ਬਹੁਤ ਲੱਗਣਾ।
ਨਹੀਂ ਲੱਗਦਾ। ਚੱਕ ਕੇ ਰੱਖੀ ਪਤੀਲੀ ਉੱਤੇ। ਆਹ ਫੜੀ 2 ਮਿੰਟ, ਆਹ ਫੜ।
ਕੁੜੀ ਮੈਂ ਬਿਠਾ ਕੇ ਆਈ ਆ ਏਦਾਂ ਹੀ।
ਪਤੀਲੀ ਵਾਸ਼ ਕਰ ਲੈਣੀ ਹੈ ਜੀ ਚੰਗੀ ਤਰ੍ਹਾਂ। ਹੋ ਹੀ ਗਈ ਨਾ? ਚੰਗੀ ਤਰ੍ਹਾਂ ਵਾਸ਼ ਕਰਕੇ ਇਹਨੂੰ ਰੱਖ ਦੇਣਾ ਗੈਸ ਤੇ। ਗੈਸ ਤੇ ਇਹਨੂੰ ਲਾ ਕੇ ਪਾਣੀ ਜਿਹੜਾ ਕੱਢ ਲਓ। ਗੈਸ ਖਤਮ ਹੋਣੇ ਨੂੰ ਲਾ ਲਓ ਕਰਕੇ। ਤੇ ਇੱਕ ਪਿਆਜ਼ ਲੈਣੀ, ਦੋ ਲੈਣੀ?
ਇੱਕ ਬਹੁਤ ਆ।
ਇੱਕ ਪਿਆਜ਼ ਲੈ ਲੈਣਾ।
ਜੇ ਵੱਡਾ ਆ ਫਿਰ ਇੱਕ, ਜੇ ਛੋਟਾ ਫਿਰ ਦੋ।
ਆਹ ਪਿਆਜ਼ ਸਹੀ ਲੈ ਲਿਆ। ਕਰਦਾ ਕਰ ਦੇ।
ਉਹਦੇ ਵਿੱਚ ਹੈ ਨਹੀਂ।
ਨਾ।
ਕਰ ਦੋ। ਹਲੋ, ਕੁੜੀ ਨੇ ਡਿੱਗ ਜਾਣਾ ਬੈੱਡ ਤੋਂ।
ਨਹੀਂ ਡਿੱਗਦੀ, ਉੱਠ ਜਾਂਦੀ ਹੈ। ਕਰਦ ਨੂੰ ਥੋੜਾ ਧੋ ਲਓ। ਕੌਲੀ ਵਿੱਚ ਹੀ ਕੱਟ ਲੈਣੇ ਪਿਆਜ਼। ਲੱਗ ਹੀ ਰਿਹਾ ਇੱਥੇ। ਹੁੰਦਾ ਸਹੀ ਇੱਥੋਂ।
ਇੱਥੋਂ ਸਹੀ ਆ, ਰੋਣ ਲੱਗ ਪਈ ਆ। ਜੱਸੂ ਜਿਹੜੀ ਸਾਡੀ ਨਵਾ ਕੇ ਹਟੀ ਆ, ਉਹਨੂੰ ਬਿਠਾ ਕੇ ਆਈ ਆ। ਕੱਪੜੇ ਪਾਉਣੇ ਸੀ, ਉਹ ਦੇਦੀ ਨਹੀਂ ਆਈ। ਆਉਣੀ ਆ।
ਚੱਲ ਰੱਖ ਦੇ, ਪੌਜ਼ ਕਰਕੇ ਮੈਂ ਪਿਆਜ਼ ਦਿਖਾ ਦੇਣਾ। ਜੀ ਇਹ ਆਪਾਂ ਪਿਆਜ਼ ਕੱਟ ਲਏ ਆ ਜੀ। ਇਹ ਜਿਹੜੇ ਚਾਵਲ ਆ, ਇਹ ਬਿਲਕੁਲ ਵਾਸ਼ ਕਰ ਲਏ ਆ, ਠੀਕ ਆ ਜੀ। ਤੇ ਆਹ ਹੈਗਾ ਇਹਦੇ ਵਿੱਚ ਸਾਡਾ ਜੀਰਾ। ਸਿੰਪਲ ਤਰੀਕੇ ਨਾਲ ਬਣਾਉਣੇ ਆ, ਇਹਦੇ 'ਚ ਹੋਰ ਕੁਝ ਨਹੀਂ ਆਪਾਂ ਪਾਉਣਾ ਹੈਗਾ। ਆਪਾਂ ਤੇਲ ਵਰਤਿਆ ਹੈਗਾ ਇਹਦੇ ਵਿੱਚ, ਗਗਨ ਦਾ ਤੇਲ ਵਰਤਿਆ ਹੈਗਾ। ਆਹ ਚੀਜ਼ਾਂ ਵਰਤੀਆਂ ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਹੈਗਾ ਤੇਲ ਪਤੀਲੀ ਦੇ ਵਿੱਚ। ਤੇ ਗੈਸ ਘੱਟ ਫੂਕ ਹੋਵੇ, ਮੈਂ ਉਹ ਤੁਹਾਨੂੰ ਪ੍ਰੋਸੈਸ ਦੱਸੂਗਾ ਇਹਦੇ ਵਿੱਚ ਗੈਸ ਕਿੱਦਾਂ ਘੱਟ ਫੂਕ ਹੋ ਸਕਦਾ ਆਪਾਂ ਜੇ ਚੌਲ ਆ ਪਾਉਣ ਜੀ। ਪਿਆਜ਼ ਜਿਹੜੇ ਆ ਇਹ ਰੱਖੇ ਆ, ਇਹਦੇ ਵਿੱਚ ਥੋੜਾ ਪਾਵਾਂਗੇ ਜੀਰਾ। ਆ ਜੀਰਾ ਪਾਉਣ ਲੱਗਾ ਜੀ ਮੈਂ ਥੋੜਾ ਜਿਹਾ ਵਿੱਚ। ਖੁੱਲ ਗਿਆ ਜੀਰਾ। ਇਹ ਇੰਨਾ ਕੁ ਆਪਾਂ ਪਾਉਣ ਲੱਗੇ ਇਹਦੇ ਵਿੱਚ ਜੀਰਾ। ਜੀਰਾ ਪਾ ਦਿੱਤਾ ਜੀ। ਦੁਬਾਰਾ ਹੀ ਸੁੱਟ ਦਾਂਗੇ ਵਿੱਚ ਪਿਆਜ਼। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ। ਲੂਣ ਵਾਲੇ ਬਣਾਉਣੇ ਆ, ਲੂਣ ਪਾ ਦੇਣਾ ਇਹਦੇ ਵਿੱਚ ਤੇ ਇਹਨੂੰ ਕਰ ਦੇਣਾ ਸੈੱਟ ਵੈਟ। ਗੈਸ ਥੋੜੀ ਘੱਟ ਕੀਤੀ ਆਪਾਂ। ਆਹ ਦੇਖੋ ਜੀ, ਆਪਾਂ ਇੰਨਾ ਕੁ ਪਾ ਦੇਣਾ ਲੂਣ ਵਿੱਚ। ਆਹ ਪਾ ਦਿੱਤਾ ਲੂਣ ਵਿੱਚ, ਥੋੜਾ ਜਿਹਾ ਹੋਰ ਪਾ ਦਿਓ, ਇੰਨਾ ਕੁ ਪਾ ਦੇਣਾ ਵਿੱਚ।
ਠੀਕ ਹੈ ਜੀ, ਹੁਣ ਆਪਾਂ ਚਮਚਾ ਲੈਣ ਲੱਗੇ ਹਾਂ, ਚਮਚਾ। ਇਹਦੇ ਨਾਲ ਆਪਾਂ ਇਹਨੂੰ ਫਰਾਈ ਕਰ ਲਾਂਗੇ ਚੰਗੀ ਤਰ੍ਹਾਂ, ਜਿਹੜਾ ਕਿ ਤੇਲ ਵਿੱਚ ਹੋ ਜਾਵੇ, ਤੁੜਕਾ ਚੰਗੀ ਤਰ੍ਹਾਂ ਹੋ ਜਾਵੇ। ਆਹ ਲਓ। ਗੈਸ ਥੋੜ੍ਹਾ ਤੇਜ਼ ਕਰ ਦਿੰਦੇ ਹਾਂ। ਤੁੜਕੇ 'ਚ ਆਪਾਂ ਜੀਰਾ ਪਾਇਆ, ਲੂਣ ਪਾਇਆ, ਹੋਰ ਆਪਾਂ ਇਹਦੇ ਵਿੱਚ ਕੁਛ ਕਾਲੀ ਮਿਰਚ ਪਾ ਦਿੰਦੇ ਹਾਂ ਹਲਕੀ ਜਿਹੀ। ਹਲਕੀ ਕਾਲੀ ਮਿਰਚ ਪਾ ਦਿੱਤੀ ਆ, ਕਿਉਂਕਿ ਇਹਦੇ ਵਿੱਚ ਰੇਸ਼ਾ ਹੁੰਦਾ, ਫਿਰ ਕਾਲੀ ਮਿਰਚ ਪਾ ਦਿੰਦੇ ਵਿੱਚ ਰੇਸ਼ੇ ਨੂੰ ਖਤਮ ਕਰਨ ਵਾਸਤੇ। ਚੌਲਾਂ ਵਿੱਚ ਹੁੰਦਾ ਰੇਸ਼ਾ, ਇਸ ਕਰਕੇ ਇਹਨੂੰ ਖਤਮ ਕਰਨ ਵਾਸਤੇ ਆਪਾਂ ਕਾਲੀ ਮਿਰਚ ਪਾ ਦਿੱਤੀ ਆ। ਹੁਣ ਇਹ ਤੁੜਕੇ ਦੇ ਵਿੱਚ ਹੀ ਮੈਂ ਸਿੱਟ ਦੇਣੇ ਆ ਆਪਣੇ ਚਾਵਲ। ਇਹ ਤੁੜਕੇ 'ਚ ਹੀ ਚਾਵਲ ਪਾ ਦੇਣੇ ਆ। ਤੁੜਕਾ ਤਾਂ ਸਾਡਾ ਭੁੰਨ ਹੋ ਰਿਹਾ, ਲਾਲ ਜਿਹਾ ਹੋ ਜਾਵੇ ਥੋੜ੍ਹਾ, ਜਿੱਲੇ ਰੈਡਿਸ਼ ਜਿਹਾ ਹੋਣ ਪਿਆ, ਫਿਰ ਆਪਾਂ ਇਹਨੂੰ ਵਿੱਚ ਚਾਵਲ ਪਾ ਦੇਣੇ ਆ। ਇੱਧਰ ਆ ਜੀ ਮੈਂ ਬਣਾ ਰਿਹਾ ਇੱਧਰ, ਤੇ ਇੱਧਰ ਨੂੰ ਕਰ ਦਿੰਦੇ ਕਵਰ। ਤੇ ਉੱਧਰ ਚਾਹ ਵੀ ਰੱਖ ਹੋ ਗਈ, ਮੰਮੀ ਚਾਹ ਰੱਖ ਗਏ ਆ। ਤੇ ਹੁਣ ਮੈਂ ਇਹਦੇ ਵਿੱਚ ਜਿਹੜੇ ਚਾਵਲ ਜਿਹੜੇ ਆ ਇਹ ਪਾਉਣ ਲੱਗਾ ਆ। ਦੇਖੋ, ਚਾਵਲ ਪਾ ਦਿੱਤੇ ਜੀ ਵਿੱਚ। ਬਾਕੀ ਜਿਹੜੇ ਹੈਗੇ ਆ ਉਹ ਪਾਣੀ ਫੇਰ ਦੇਣਾ ਇਹਦੇ ਵਿੱਚ ਸਾਰਾ। ਤੜਕੇ ਦੇ ਵਿੱਚ ਆਪਾਂ ਇੱਦਾਂ ਹੀ ਭੁੰਨ ਦੇਣੇ ਇੱਕ ਵਾਰੀ। ਹੁਣ ਆਪਾਂ ਪਾਉਣ ਲੱਗੇ ਆ ਜੀ ਪਾਣੀ, ਤੇ ਇਹ ਥੋੜ੍ਹਾ ਭੁੱਜ ਜਾਊਗਾ, ਥੋੜ੍ਹਾ ਹੋ ਜਾਊਗਾ ਵਧੀਆ, ਕ੍ਰਿਸਪੀ ਜਿਹਾ ਹੋ ਜਾਊਗਾ। ਗੈਸ ਥੋੜ੍ਹੀ ਘੱਟ ਕਰ ਦਿੰਦੇ ਆ, ਗੈਸ ਥੋੜ੍ਹੀ ਘੱਟ ਕਰ ਦਿੱਤੀ ਆ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਦਿੰਦੇ ਆ, ਰਲਾ ਦਿੰਦੇ ਵਿੱਚ, ਜਿਹੜਾ ਰਚ ਜਾਵੇ ਤੇਲ ਸਾਰਿਆਂ ਦੇ ਵਿੱਚ। ਤੇ ਰਿਵਿਊ ਵੀ ਦੇਵਾਂਗੇ ਚਾਵਲਾਂ ਦਾ। 2 ਗਲਾਸ ਪਾਣੀ ਦੇ ਵਿੱਚ ਪਾ ਦੇਣੇ ਆ ਜੀ। 2 ਗਲਾਸ ਪਾਣੀ ਦੇ ਇਹਦੇ ਵਿੱਚ ਪਾ ਤੇ, 1 ਗਲਾਸ ਚੌਲਾਂ ਦਾ ਆ, 2 ਗਲਾਸ ਅਸੀਂ ਪਾਣੀ ਦੇ ਪਾ ਦਿੱਤੇ ਇਹਦੇ ਵਿੱਚ। ਇਹਨੂੰ ਆਪਾਂ ਹੁਣ ਥੋੜ੍ਹਾ ਹਿਲਾ ਦੇਵਾਂਗੇ ਇੱਦਾਂ, ਜਿਹੜੇ ਆਲੇ ਦੁਆਲੇ ਚੌਲ ਲੱਗੇ ਆ ਉਹਦੇ ਵਿੱਚ ਆ ਜਾਣਗੇ ਸਾਰੇ, ਸਾਰੇ ਵਿੱਚ ਚੌਲ ਆ ਜਾਣਗੇ। ਇੱਦਾਂ ਆਪਾਂ ਹਿਲਾ ਦੇਣਾ ਆ ਜਿੰਨਾ ਵੀ ਆ। ਠੀਕ ਹੈ ਜੀ, ਗੈਸ ਨੂੰ ਆਪਾਂ ਹੁਣ ਥੋੜ੍ਹਾ ਵਧਾ ਦੇਣਾ ਆ। ਤੇ ਇਹ ਚੌਲਾਂ ਨੂੰ ਜਿਹੜਾ ਹੈ ਆਪਾਂ ਗੈਸ ਦੇ ਉੱਪਰ ਇੱਕ ਉਬਾਲਾ ਦੇਵਾਂਗੇ। ਇੱਕ ਉਬਾਲਾ ਦੇਣ ਤੋਂ ਬਾਅਦ ਤੇ ਇੱਕ ਗਲਾਸ ਚੌਲਾਂ ਦਾ ਜੇ ਇੱਕ ਗਲਾਸ ਉਹ ਪੈਣਾ ਨਾ, 1.5 ਗਲਾਸ ਕਿੰਨਾ ਪਾਣੀ ਪੈਣਾ?
ਕਿੰਨਾ ਗਲਾਸ ਪਾਇਆ?
ਆਹੋ।
1 ਗਲਾਸ ਪਾਇਆ, 2-2.5 ਗਲਾਸ ਪਾਏ।
2.5 ਗਲਾਸ ਪਾਉਣ ਲੱਗੇ ਆ ਜੀ। ਤੇ ਬਾਕੀ ਤੁਸੀਂ ਦੱਸਿਓ ਕਿ 2.5 ਗਲਾਸ ਹੀ ਪੈਣੇ ਆ ਜਾਂ ਘੱਟ ਪੈਣੇ ਆ ਇਹਦੇ ਵਿੱਚ। 2.5 ਗਲਾਸ ਪਾ ਦਿੱਤੇ ਆ ਜੀ ਵਿੱਚ ਅਸੀਂ।
2.5 ਗਲਾਸ ਪਾਣੀ ਦੇ ਪਾ ਚੁੱਕੇ ਆ ਇਹਦੇ ਵਿੱਚ। ਇਹਦੇ ਉੱਪਰ ਇਹਨੂੰ ਬੰਦ ਕਰ ਦਿੰਦੇ, ਇਹਨੂੰ ਢੱਕਣ ਰੱਖ ਦਿੰਦੇ ਇਹਦੇ ਉੱਪਰ। ਢੱਕਣ ਇਹਦਾ ਕਿੱਥੇ ਆ? ਆਹ ਢੱਕਣ ਰੱਖ ਦਿੰਦੇ ਇਹਦੇ ਉੱਪਰ ਆਪਾਂ। ਲਓ ਜੀ, ਢੱਕਣ ਰੱਖ ਹੋ ਗਿਆ ਆ। ਇਹਦੀ ਹੁਣ ਜਿਹੜੀ ਆ ਇੱਕ ਉਬਾਲਾ ਇਹਨੂੰ ਦੇ ਦੇਣਾ ਆ ਤੇ ਥੋੜਾ ਹੁਣ ਤੇ ਫਿਰ ਇਹਦਾ ਰਿਵਿਊ ਵੀ ਦਵਾਂਗੇ ਕਿੱਦਾਂ ਦੇ ਬਣੇ ਆ। ਗੈਸ ਦੀ ਬਚਤ ਕਿੱਦਾਂ ਕਰਨੀ, ਉਹ ਵੀ ਮੈਂ ਤੁਹਾਨੂੰ ਦੱਸੂਗਾ ਇਹਦੇ ਵਿੱਚ। ਗੈਸ ਦੀ ਬਚਤ ਕਰਨੀ ਹੈਗੀ ਆ, ਉਹ ਆਪਾਂ ਕਰਨੀ ਹੈਗੀ ਆ, ਤੁਹਾਨੂੰ ਵੀ ਦੱਸਦਾ ਆ। ਜਿਸ ਵੇਲੇ ਚੌਲਾਂ ਨੂੰ ਇੱਕ ਉਬਾਲਾ ਜਾਂ ਦੋ ਉਬਾਲੇ ਆ ਗਏ, ਫਿਰ ਤੁਹਾਨੂੰ ਦੱਸਾਂਗੇ ਇਹਦਾ ਕੀ ਕਰਨਾ ਆ। ਤੁਸੀਂ ਇੱਦਾਂ ਵੀਡੀਓ ਨਾਲ ਬਣੇ ਰਹੋ ਤੇ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਣੇ ਤੇ ਵੀਡੀਓ ਨਾਲ ਬਣੇ ਰਹੋ। ਲਓ ਜੀ, ਗੈਸ ਦੀ ਬਚਤ ਆਪਾਂ ਕਿੱਦਾਂ ਕਰਨੀ ਆ, ਬਿਨਾਂ ਗੈਸ ਤੋਂ ਆਪਾਂ ਕਿੱਦਾਂ ਚਾਵਲ ਬਣਾਉਣੇ ਆ। ਆਹ ਦੇਖੋ ਜੀ, ਉਬਾਲਾ ਇਹਨੂੰ ਆ ਚੁੱਕੇ ਆ, ਦੋ ਤਿੰਨ ਉਬਾਲੇ ਆ ਚੁੱਕੇ ਆ ਤੇ ਉੱਪਰ ਹੁਣ ਆਪਾਂ ਕਰ ਦੇਣੀ ਇਹਦੇ ਵਿੱਚ ਗੈਸ ਇਕੱਠੀ ਇੱਦਾਂ। ਜਿਹੜੀ ਇਹ ਸਟੀਮ ਹੈਗੀ ਆ, ਇਹ ਸਾਰੀ ਵਿੱਚ ਆਪਾਂ ਕਵਰ ਕਰਨੀ ਆ। ਕਵਰ ਕਰਕੇ ਇਹਨੂੰ ਆਪਾਂ ਹੁਣ ਕੀ ਕਰਨਾ ਹੈਗਾ, ਹੋ ਲੈਣ ਦਿਓ ਥੋੜੀ ਸਟੀਮ ਜਿਹੀ ਵਿੱਚ ਇਕੱਠੀ ਹੋ ਲੈਣ ਦਿਓ ਇਹਦੇ, ਫਿਰ ਆਪਾਂ ਤੁਹਾਨੂੰ ਦੱਸਦੇ ਕੀ ਕਰਨਾ। ਇਹਨੂੰ ਆਪਾਂ ਸਟੀਮ ਮਤਲਬ ਕਰਨਾ ਹੈਗਾ 20-25 ਸਕਿੰਟ ਕਰਨਾ। ਜਿਹੜੇ ਉਬਾਲਾ ਆ ਗਿਆ ਨਾ ਇੱਕ, 20-25 ਸਕਿੰਟ ਇਹਨੂੰ ਥੋੜਾ ਢੱਕਣ ਚੱਕਣਾ ਨਹੀਂ ਇਹਦਾ, ਤੇ ਇਹਨੂੰ ਆਪਾਂ ਫੇਰ ਚੱਕਣਾ ਆ। ਠੀਕ ਆ ਜੀ, ਹੁਣ ਮੈਂ ਇਹਨੂੰ ਕਰਨ ਲੱਗਾ ਗੈਸ ਬੰਦ। ਆਹ ਦੇਖੋ, ਗੈਸ ਬੰਦ ਕਰਤੀ। ਚੌਲ ਜਿਹੜੇ ਤੇ ਉਬਾਲਾ ਮਾਰ ਰਹੇ ਆ। ਇਹਨੂੰ ਆਪਾਂ ਹੁਣ ਚੱਕ ਕੇ ਜਿਹੜਾ ਆ ਕਿੱਥੇ ਰੱਖਣਾ ਹੈਗਾ, ਆਹ ਦੇਖੋ ਗਰਮੀ ਦੇ ਵਿੱਚ ਇਹ ਧੁੱਪ ਆ, ਧੁੱਪੇ ਰੱਖ ਦੇਣਾ ਆਪਾਂ। ਦੇਖਿਓ ਕਿੱਦਾਂ ਬਣਦੇ। ਗੈਸ ਤੋਂ ਚੱਕ ਦਿੱਤਾ ਗਿਆ ਹੈ ਜੀ ਇਹਨੂੰ, ਗੈਸ ਤੋਂ ਆਪਾਂ ਚੱਕ ਦਿੱਤਾ ਆ ਤੇ ਹੁਣ ਆਪਾਂ ਇਹਨੂੰ ਰੱਖਿਆ ਹੈਗਾ, ਦੇਖੋ ਬਾਹਰ ਧੁੱਪੇ। ਧੁੱਪ ਦੇ ਵਿੱਚ ਰੱਖ ਦਿੱਤਾ ਆ ਇਹਨੂੰ ਆਪਾਂ। ਧੁੱਪ ਦੇ ਵਿੱਚ 10 ਕੁ ਮਿੰਟ ਰੱਖਣਾ ਸਿਰਫ ਤੇ ਚੌਲ ਬਣ ਕੇ ਰੈਡੀ ਹੋ ਜਾਣੇ ਆ। ਲਓ ਜੀ, ਇਹਨੂੰ 5 ਮਿੰਟ ਹੋ ਚੁੱਕੇ ਆ, ਦੇਖਦੇ ਆ ਇਹਦੇ ਵਿੱਚ ਕਿੱਦਾਂ ਬਣਿਆ ਪ੍ਰੋਸੈਸ। ਓਹੋ, ਕਿੰਨਾ ਗਰਮ ਹੋ ਗਿਆ ਉਹ ਡੂੰਘਾ। ਓਹੋ ਹੋ। ਆ ਦੇਖੀ ਡੂੰਘੇ ਨੂੰ ਹੱਥ ਲਾ ਕੇ।
ਮੈਂ ਨਹੀਂ ਗਰਮ ਹੋਣਾ।
ਲਾ ਕੇ ਦੇਖੀ। ਬਾਹਰ ਧੁੱਪੇ ਰੱਖਿਆ ਸੀਗਾ ਇਹ।
ਖਾ ਲੈ।
ਚੌਲ ਪਤਾ ਕਿੱਥੇ ਰੱਖੇ ਤੈਨੂੰ? ਗੈਸ ਤੇ ਤਾਂ ਰੱਖੇ ਚੌਲ? ਕਿੱਥੇ ਰੱਖੇ ਚੌਲ?
ਦੇਖੀ ਓਏ ਰਿਐਕਸ਼ਨ ਇਹਦਾ।
ਚੌਲ ਕਿੱਥੇ ਰੱਖੇ ਆ? ਜੱਸੂ ਲਾਈਂ ਹੱਥ, ਜੱਸੂ ਲਾਈਂ, ਲਾਈਂ, ਲਾਈਂ ਇੱਕ ਵਾਰੀ। ਲਾਈਂ, ਲਾਈਂ। ਫੜੀਂ, ਫੜੀਂ, ਫੜੀਂ।
ਲਾ ਲਿਆ।
ਆ ਜਾ ਨਾਲ, ਨਾਲ। ਉਹ ਲੈ ਕੇ ਆਈਂ ਜੱਗ। ਚੱਕੀਂ, ਚੱਕੀਂ।
ਆ ਲੈ।
ਫੋਨ ਬੱਚਿਆਂ ਨੂੰ ਨਾ ਦਿਓ, ਯੂਜ਼ ਨਾ ਕਰੋ। ਬੱਚਾ ਫੋਨ ਮੰਗ ਰਿਹਾ ਪਰ ਆਪਾਂ ਦੇਣਾ ਨਹੀਂ। ਆਪਾਂ ਗਰਮ ਚੀਜ਼ ਰੱਖਤੀ ਇਹਦੇ ਉੱਪਰ ਤੇ ਬੱਚਾ ਹੁਣ ਫੋਨ ਚੱਕਣ ਲੱਗੇ ਡਰੂਗਾ ਤੇ ਨਾਲੇ ਫੋਨ ਨਹੀਂ ਫੜੂਗਾ। ਵੈਰੀ ਗੁੱਡ ਆਈਡੀਆ। ਜੱਸੂ ਸਾਡਾ ਹੈਗਾ ਬਹੁਤ ਤੇਜ਼। ਲਓ ਜੀ, ਤੇ ਇੱਧਰ ਆਪਾਂ ਰੱਖਿਆ ਇੱਧਰ ਧੁੱਪੇ ਚੌਲ। ਕਿਹਨੂੰ? ਚੌਲ ਧੁੱਪੇ ਰੱਖੇ ਆ ਤੇ ਬਣਨੇ ਆ।
ਰੁਕ ਜਾ, ਉਹ ਦੇਖਦਾ ਮੈਂ, ਇੱਕ ਮਿੰਟ ਰੁਕ ਜਾ। ਚੌਲ ਕਿੱਥੇ ਰੱਖੇ ਹੋਊਗੇ ਦੱਸ?
ਬਾਹਰ ਰੱਖ ਤੇ ਤੂੰ ਧੁੱਪੇ।
ਹਾਂ, ਧੁੱਪੇ ਬਣਾਉਣੇ ਚੌਲ ਸਾਰੇ। ਆਇਆ ਦੇਖਣੇ ਤਾਂ। ਬਣ ਗਏ ਹੋਣੇ ਹੁਣ ਤਾਂ।
ਬਾਹਰ ਸਾਨੂੰ ਭੁੱਖੇ ਬਿਠਾਈ ਰੱਖਿਆ।
ਗੈਸ ਤੇ। ਛੇਤੀ ਆ ਜਾ, ਦੇਖ ਲੈ ਫੇਰ ਆ ਕੇ। ਧੁੱਪੇ ਰੱਖਣ ਦਾ ਆਈਡੀਆ ਕਿੱਦਾਂ ਲੱਗਿਆ ਜਰੂਰ ਦੱਸਿਓ। ਤੇ ਧੁੱਪ ਕਿਉਂਕਿ ਗਰਮੀਆਂ ਨੂੰ ਬਹੁਤ ਪੈ ਰਹੀ ਆ, ਇਸ ਕਰਕੇ ਆਪਾਂ ਜਿਹੜੇ ਚੌਲ ਆ ਧੁੱਪੇ ਰੱਖੇ ਆ। ਆਹ ਲਓ ਜੀ, ਆਪਾਂ ਉਹ ਦੇਖੀ ਸਹੀ। ਦੇਖੋ ਜੀ, ਚੌਲ ਬਣ ਕੇ ਰੈਡੀ ਹੋ ਚੁੱਕੇ ਆ। ਗੈਸ ਦੀ ਬਚਤ ਤੇ ਨਾਲੇ ਸਾਰਾ ਕੁਝ। ਤੇ ਆਹ ਦੇਖੋ ਜੀ, ਢੱਕਣ ਆਪਾਂ ਹੁਣ ਇਹ ਤੋਂ ਚੱਕ ਦਿੱਤਾ ਗਿਆ ਆ। ਲਓ ਜੀ, ਹੁਣ ਆਪਾਂ ਦੇਖਣ ਲੱਗੇ ਆ ਚੌਲ। ਚੌਲਾਂ ਉੱਪਰ ਜਿਹੜਾ ਉਹ ਮੱਗਾ ਚੱਕਤਾ ਸੀਗਾ। ਤੇ ਇੱਕ ਤਾਂ ਇਹ ਧੁੱਪੇ ਸਿਰਫ ਆਪਾਂ ਰੱਖਣੇ ਹੈਗੇ, ਇੱਕ ਉਬਾਲਾ ਦੇ ਕੇ ਉਸ ਤੋਂ ਬਾਅਦ ਧੁੱਪੇ ਰੱਖ ਦੇਣੇ ਆ। ਤੇ ਧੁੱਪੇ ਰੱਖੇ ਨੂੰ ਸਾਨੂੰ 5-7 ਮਿੰਟ ਹੋ ਚੁੱਕੇ ਆ। ਤੇ ਹੁਣ ਆਪਾਂ ਇਹਨੂੰ ਚੱਕ ਕੇ ਦੇਖਣ ਲੱਗੇ ਆ ਕੀ ਪ੍ਰੋਸੀਜਰ ਇਹਦਾ, ਆਈਡੀਆ ਸਹੀ ਰਿਹਾ। ਇਦਾਂ ਦੀ ਗਰਮੀ ਦੇ ਵਿੱਚ ਚੌਲ ਜਿਹੜੇ ਆ, ਆਹ ਪਹਿਲੇ ਤਾਂ ਆਹੀ ਬਹੁਤ ਗਰਮ ਹੈਗਾ ਢੱਕਣ ਜਿਹੜਾ ਇਹਦਾ, ਬਹੁਤ ਗਰਮ ਹੋਇਆ ਆ। ਆਹ ਦੇਖੋ ਜੀ, ਚੌਲ ਬਣ ਕੇ ਵੀ ਸਾਡੇ ਰੈਡੀ ਹੋ ਚੁੱਕੇ ਆ। ਤੇ ਹੁਣ ਆਪਾਂ ਦੇਣ ਲੱਗੇ ਇਹਨਾਂ ਨੂੰ ਪਾ ਕੇ ਤੇ ਦੇਖਦੇ ਕੀ ਰਿਵਿਊ ਦਿੰਦੇ ਆ। ਆਪਣਾ ਹੀ ਪਾਉਣਾ।
ਥੋੜੇ ਨਹੀਂ ਬਣਾਏ?
ਇੱਕ ਗਲਾਸ ਹੀ ਬਣਾਇਆ। ਸਰੂ ਨਾ, ਮੈਂ ਕਿਹਾ ਬਾਅਦ ਚੋਂ ਖਾਂਦਾ ਤਾਂ ਨਹੀਂ ਕੋਈ। ਲਓ ਜੀ, ਚੌਲ ਸਾਡੇ ਬਣ ਕੇ ਜਿਹੜੇ ਰੈਡੀ ਹੋ ਚੁੱਕੇ ਆ। ਗੈਸ ਦੀ ਬਚਤ ਆਪਾਂ ਇਦਾਂ ਕੀਤੀ ਗਰਮੀਆਂ ਦੇ ਵਿੱਚ। ਜੇ ਤੁਸੀਂ ਵੀ ਕਰਨੀ ਆ, ਜ਼ਰੂਰ ਕਰਕੇ ਦੇਖਿਓ ਤੇ ਇਹਦਾ ਰਿਵਿਊ ਦੇਖਦੇ ਹਾਂ ਕੀ ਆਉਂਦਾ ਹੁਣ। ਕੌਲੀਆਂ ਲੈ ਆਓ ਤੇ ਮੈਨੂੰ ਜਾਣਾ ਪੈਣਾ ਬੱਚੇ ਨੂੰ ਲੈਣ ਸਕੂਲੋਂ, ਤੇ ਇੱਧਰ ਇਹ ਖਾਣਗੇ ਹੁਣ, ਟਾਈਮ ਹੋ ਗਿਆ।
ਪਾ ਦਵੋ, ਲਿਆ ਤੁਹਾਡੀ ਬਣਾ, ਪਾਓ ਸਹੀ।
ਤੇ ਆਹ ਲਓ ਜੀ, ਪੋਣੇ ਦੇ ਨਾਲ ਕਰ ਦਈਏ, ਹਿਲਾ ਦਈਏ। ਤੇ
ਥੱਲੇ ਤਾਂ ਨਹੀਂ ਲੱਗ ਗਏ ਧੁੱਪੇ?
ਮੈਂ ਚੌਲ ਬਣਾਏ ਸੀਗੇ, ਉਹ ਆਪਾਂ ਲੈਂਦੇ ਆ ਜੀ ਇੱਥੇ। ਤੇ ਕਿੱਦਾਂ ਦੇ ਬਣੇ ਦੱਸਿਓ। ਮੈਂ ਚਲ ਗਈ ਸਹਿਜੂ ਨੂੰ ਲੈਣ ਸਕੂਲ, ਤੇ ਹੁਣ ਸਹਿਜ ਦੱਸੂਗੀ ਖਾ ਕੇ। ਸਹਿਜ, ਖਾ ਕੇ ਦੱਸ ਕਿੱਦਾਂ ਲੱਗਦੇ। ਇਹ ਧੁੱਪ 'ਚ ਬਣਾਏ ਚੌਲ, ਇਹ ਗੈਸ ਤੇ ਨਹੀਂ ਬਣਾਏ।
ਧੁੱਪ 'ਚ ਬਣਾਏ ਆ?
ਗੈਸ ਤੇ ਤੜਕਾ ਲਾਇਆ ਕੱਲਾ। ਖਾ ਕੇ ਦੱਸ ਕਿੱਦਾਂ ਦੇ। ਧੁੱਪੇ ਬਣਾਏ ਆ, ਧੁੱਪ ਬਹੁਤ ਤੇਜ਼ ਪੈ ਰਹੀ ਆ। ਆਹ ਪਰਦੇ ਕਰਕੇ ਥੋੜ੍ਹੀ ਸਾਡੇ ਬਚਾਅ ਆ, ਨਹੀਂ ਤਾਂ ਧੁੱਪ ਜਿਹੜੀ ਇੱਥੇ ਤੱਕ ਆਉਂਦੀ ਆ। ਆਹ ਦੇਖੋ, ਅੰਦਰਾਂ ਸਾਡਿਆਂ 'ਚ ਨਾ ਸੇਕ ਬਹੁਤ ਪੈਂਦਾ। ਆਹ ਦੇਖੋ, ਗਰਮੀ ਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਦੇਖਦੇ ਕੁਛ ਕਰਦੇ ਆ ਹੱਲ, ਨਿਆਣਿਆਂ ਦਾ ਦਿੱਕਤ ਆਉਂਦੀ ਆ, ਉੱਦਾਂ ਤਾਂ ਕੋਈ ਗੱਲ ਨਹੀਂ। ਹਾਂਜੀ, ਟੇਸਟੀ ਬਣੇ। ਜੱਸੂ ਜਿਹੜਾ ਆ, ਜੱਸੂ ਸੌਂ ਗਿਆ ਆ। ਕਿੱਦਾਂ ਲੱਗੇ? ਇੱਧਰ ਦੱਸ ਨਾ, ਇੱਧਰ ਨੂੰ ਕਰਕੇ।
ਸਵਾਦ ਬਣੇ? ਜੱਸੂ ਸੌਂ ਗਿਆ ਆ, ਟੇਸਟੀ ਬਣੇ ਕਹਿੰਦੇ। ਤੁਸੀਂ ਖਾ ਲਏ? ਕਿੱਦਾਂ ਲੱਗੇ?
ਠੀਕ ਸੀ, ਨਮਕ ਘੱਟ।
ਲੂਣ ਘੱਟ ਸੀਗਾ, ਬਾਕੀ ਠੀਕ ਸੀ। ਗੈਸ ਤੋਂ ਬਿਨਾਂ ਆਪਾਂ ਚੌਲ ਬਣਾਏ ਆ ਜੀ। ਇਹ ਗੈਸ ਤੇ ਸਿਰਫ ਤੜਕਾ ਲਗਾਇਆ ਇਹਦਾ, ਇੱਕ ਉਬਾਲਾ ਦਿੱਤਾ ਆ।
ਇੱਕ ਤੁਸੀਂ ਉਹ ਜੀਰਾ ਵੀ ਲੂ ਦਿੱਤਾ।
ਬਾਕੀ ਜੀਰਾ ਜਿਹੜਾ ਉਹ ਫਿਰ ਮੈਨੂੰ ਇੱਧਰ ਵੀਡੀਓ ਦੇ ਚੱਕਰ 'ਚ ਲੁੱਸ ਗਿਆ, ਉਹਦਾ ਲੁੱਸਣਾ ਨਹੀਂ ਸੀਗਾ। ਕੋਈ ਕੈਮਰਾ ਫੜਨ ਵਾਲਾ ਹੈ, ਕੈਮਰਾ ਫੜਨ ਵਾਲਾ ਕੋਈ ਹੈ ਨਹੀਂ ਸੀਗਾ, ਤੇ ਫਿਰ ਦਰਸ਼ਕਾਂ ਨੂੰ ਦਿਖਾਉਣਾ ਵੀ ਸੀਗਾ, ਤੇ ਫਿਰ ਕਿੱਦਾਂ ਦਿਖਾਉਣਾ ਸੀਗਾ।
ਨੁਕਸ ਜੇ ਪੁੱਛਣੇ ਮੇਰੇ ਤੋਂ ਪੁੱਛੋ।
ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇੱਥੇ ਕਰਦੇ ਹਾਂ ਜੀ ਹੁਣ ਆਪਣੀ ਜਿਹੜੀ ਬਲੌਗ ਦੀ ਸਮਾਪਤੀ। ਜਿਹੜੇ ਆਪਾਂ ਰੈਸਪੀ ਬਣਾਈ ਆ, ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ।
ਬਾਈ।
ਤੇ ਅੱਗੇ ਤੋਂ ਅੱਗੇ ਨਵੀਆਂ ਤੋਂ ਨਵੀਆਂ ਰੈਸਪੀਆਂ ਲੈ ਕੇ ਆਉਂਦੇ ਰਵਾਂ ਕਰਾਂਗੇ, ਜੋ ਮਤਲਬ ਕਿ ਸਾਰਾ ਕੁਝ ਹੀ ਇੱਥੇ ਆਊ ਕਰੂਗਾ ਬਲੌਗ ਦੇ ਇਹਨਾਂ ਵਿੱਚ, ਇਹਦੇ ਵਿੱਚ, ਇਸ ਚੈਨਲ ਤੇ ਇਨਫੋਰਮੇਸ਼ਨ ਵੀ
ਗਰਮੀ ਬਹੁਤ ਜ਼ਿਆਦਾ ਆ, ਘਰੇ ਰਹੋ, ਘਰੇ ਬਣਾ ਕੇ ਖਾਓ ਚੀਜ਼ਾਂ।
ਇੱਥੇ ਇਨਫੋਰਮੇਸ਼ਨ ਵੀ ਆਊ ਕਰੂਗੀ, ਘੁੰਮਣ ਫਿਰਨ ਵਾਲਾ ਵੀ ਆਊ ਕਰੂਗਾ, ਸਾਰਾ ਕੁਝ ਹੀ ਆਊ ਕਰੂਗਾ ਇਸ ਚੈਨਲ ਤੇ। ਤੇ ਬਾਕੀ ਸਾਡਾ ਡੇਲੀ ਬਲੌਗ ਆਉਂਦਾ ਹੀ ਆ ਰਾਤ ਨੂੰ, ਸਹਿਜ ਅਮਨ ਬਲੌਗਸ ਰਾਤ ਨੂੰ ਆ ਜਾਂਦਾ 9, 8:30, 9 ਜਾਂ 9:30 ਦੇ ਵਿੱਚ ਵਿੱਚ। ਤੇ ਤੁਸੀਂ ਜਾ ਕੇ ਉਹ ਵੀ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਜੀ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ ਤੇ ਸਾਰਿਆਂ ਨੂੰ ਪਿਆਰ ਕਰਦੇ ਰਹੋ ਜੀ। ਤੇ ਜੇ ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰਿਓ ਜੀ। ਤੇ ਬਲੌਗ ਜ਼ਰੂਰ ਦੱਸਿਓ ਕਿੱਦਾਂ ਲੱਗਿਆ। ਤੇ ਨਾਈਟ ਰਾਤ ਵਾਲਾ ਬਲੌਗ ਵੀ ਆ ਜਾਣਾ ਆ, ਉਹ ਆ ਜਾਂਦਾ ਹੈਗਾ 9, 9:30 ਦੇ ਵਿੱਚ ਵਿੱਚ ਜਾਂ 8:30, 8:30, 9, ਇਹ 8 ਤੋਂ ਲੈ ਕੇ 9:30 ਦੇ ਵਿੱਚ ਵਿੱਚ ਤੁਹਾਡੇ ਸਾਹਮਣੇ ਰਾਤ ਵਾਲਾ ਬਲੌਗ ਆ ਜਾਂਦਾ ਆ। ਤੇ ਤੁਸੀਂ ਉਹਨੂੰ ਵੀ ਸਪੋਰਟ ਕਰਿਆ ਕਰੋ। ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਦਿਲੋਂ thank you ਕਰਦੇ ਹਾਂ ਜੀ। ਬਾਏ ਬਾਏ ਸਾਰਿਆਂ ਨੂੰ ਕਰ ਦਿਓ ਜੀ, ਬਾਏ ਬਾਏ।